ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ। ਅਸੀਂ ਹਮੇਸ਼ਾ ਤੁਹਾਡੇ ਵਾਸਤੇ ਐਦਾਂ ਹੀ ਜੈਨੂਅਨ ਜਿਹੀ ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਉਂਦੇ ਰਵਾਂਗੇ ਜੀ, ਪਲੇਨ ਸਟੱਫ ਦੇ ਵਿੱਚ ਵਰਕ ਵਾਲਾ ਸਟੱਫ ਜੀ। ਤਾਂ ਇਸ ਲਈ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਪਹਿਲਾਂ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਨੂੰ ਜਿਹੜੀ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਹੈ ਉਹ ਜਲਦੀ ਤੋਂ ਜਲਦੀ ਮਿਲ ਸਕੇ ਜੀ। ਤੁਹਾਨੂੰ ਲੇਟ ਮਿਲਦਾ ਨੋਟੀਫਿਕੇਸ਼ਨ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਬੈਲ ਆਈਕਨ ਬਟਨ ਪ੍ਰੈਸ ਨਹੀਂ ਕੀਤਾ, ਤੇ ਪੀਸ ਜਿਹੜੇ ਉਹ ਜੀ ਸਾਡੇ ਸੇਲ ਹੋ ਜਾਂਦੇ ਆ। ਸਾਡੀ ਵੀਡੀਓ ਹਮੇਸ਼ਾ ਆਉਂਦੀ ਰਹੂਗੀ, ਤਾਂ ਕਿ ਤੁਹਾਨੂੰ ਜਲਦੀ ਨੋਟੀਫਿਕੇਸ਼ਨ ਮਿਲੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਅਸੀਂ ਵੀਡੀਓ ਸਟਾਰਟ ਕਰਨ ਲੱਗੇ ਹਾਂ। ਅਸੀਂ ਦੁਬਾਰਾ ਫੇਰ ਤੁਹਾਡੇ ਵਾਸਤੇ ਉਹੀ ਪੀਸ ਲੈ ਕੇ ਆਏ ਆ। ਕਾਫੀ ਡਿਮਾਂਡ ਸੀ ਇਹਨਾਂ ਪੀਸਾਂ ਦੀ। ਚੈੱਕ ਕਰੀ ਚਲੋ, ਕਲਰ ਤੁਹਾਨੂੰ ਦਿਖਾਈ ਚੱਲੇ ਆ। ਜਿਹੜਾ ਤੁਹਾਨੂੰ ਕਲਰ ਪਸੰਦ ਆਉਂਦਾ, ਉਹ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਪ੍ਰਾਈਸ ਰਹਿਣ ਵਾਲਾ 150 ਰੁਪਏ ਪੀਸ, 4.5 ਮੀਟਰ ਦੀ ਕੱਟ ਰਹਿਣ ਵਾਲੀ ਹੈ ਪੀਸ ਦੀ। ਜੇਕਰ ਤੁਸੀਂ ਇੱਕ ਪੀਸ ਬਾਏ ਕਰ ਰਹੇ ਹੋ ਤਾਂ 150, ਜੇਕਰ ਦੋ ਪੀਸ ਬਾਏ ਕਰ ਰਹੇ ਹੋ ਤੁਹਾਨੂੰ 250 ਦੇ ਵਿੱਚ ਦੋ ਪੀਸ ਪੈਣ ਵਾਲੇ ਆ ਜੀ। 125 ਦਾ ਇੱਕ ਪੀਸ ਪਊਗਾ ਜੀ। ਚੈੱਕ ਕਰੀ ਚਲੋ ਕਲਰ, ਦੋ ਦੋ ਕਲਰ ਅਵੇਲੇਬਲ ਹੈ ਸਾਡੇ ਕੋਲੇ ਸਾਰੇ ਪੀਸਾਂ ਦੇ। ਤੁਸੀਂ ਦੋ ਦੋ ਪੀਸ ਲੈ ਕੇ ਨਾਲ ਤੁਸੀਂ ਆਪਣਾ ਦੁਪੱਟਾ ਵੀ ਰੈਡੀ ਕਰ ਸਕਦੇ ਹੋ। ਦੇਖੋ ਜੀ, 2-3 ਹਜ਼ਾਰ ਰੁਪਏ ਦੇ ਵਾਲਾ ਸੂਟ ਇਹਨਾਂ ਸੂਟਾਂ ਦੇ ਵਿੱਚੋਂ ਰੈਡੀ ਹੁੰਦਾ। ਜਿਹੜਾ ਸਟੱਫ ਰਹਿਣ ਵਾਲਾ ਹੈ ਗਲਾਸ ਸ਼ਿਮਰ ਤੇ ਕ੍ਰਸ਼ ਵੀ ਰਹੂਗੀ ਜੀ ਇਹਦੇ ਵਿੱਚ ਤੇ ਬਰਬਰੀ ਸ਼ਿਮਰ ਵੀ ਰਹਿਣ ਵਾਲੇ ਆ ਪੀਸ। ਕਲਰ ਦੇਖੀ ਚੱਲੋ ਜੀ, ਬੜੇ ਪਿਆਰੇ ਪਿਆਰੇ ਕਲਰ ਹੈ ਜੀ। ਠੀਕ ਹੈ ਜੀ, ਸਾਰੇ ਕਲਰ ਬੜੇ ਸਿਲੈਕਟਡ ਜਿਹੇ ਕਲਰ ਤੁਹਾਡੇ ਵਾਸਤੇ ਲੈ ਕੇ ਆਏ ਆ। ਸਿਰਫ ਪੀਸ ਰਹੂਗਾ, ਦੋ ਪੀਸ ਬਾਏ ਕਰ ਰਹੇ ਹੋ ਤਾਂ ਤੁਹਾਨੂੰ 125 ਦਾ ਪੀਸ ਪੈ ਰਿਹਾ ਜੀ, 250 ਦੇ ਦੋ ਪੀਸ ਪੈ ਰਿਹਾ। ਨਾਲ ਤੁਸੀਂ ਆਪਣਾ ਦੁਪੱਟਾ ਉਹ ਵੀ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਦੁਪੱਟਾ ਵੀ ਰੈਡੀ ਕਰ ਸਕਦੇ ਹੋ, ਜਾਂ ਮੇਰੀਆਂ ਮਾਵਾਂ ਧੀਆਂ ਨੇ ਸੂਟ ਬਣਾਉਣੇ ਆ ਦੋ, ਤਾਂ ਦੋ ਪੀਸ ਸਾਡੇ ਕੋਲੋਂ ਤੁਸੀਂ ਲੈ ਸਕਦੇ ਹੋ। ਸਾਰੇ ਕਲਰ ਸਾਡੇ ਕੋਲੇ ਅਵੇਲੇਬਲ ਆ। ਠੀਕ ਹੈ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਲਾਈਟ ਸ਼ੇਡ ਵੀ ਬੜੇ ਪਿਆਰੇ ਜਿਹੇ ਆ, ਡਾਰਕ ਸ਼ੇਡ ਵੀ ਬੜੇ ਪਿਆਰੇ ਜਿਹੇ ਆ। ਇਹਨਾਂ ਉੱਪਰ ਕਾਫੀ ਹੈਵੀ ਵਰਕ ਹੁੰਦਾ ਜੀ। ਠੀਕ ਹੈ ਜੀ, ਹੈਂਡ ਵਰਕ ਵੀ ਹੁੰਦਾ, ਥ੍ਰੈਡ ਵਰਕ ਵੀ ਹੁੰਦਾ। ਜਿੱਦਾਂ ਦਾ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋ ਜੀ। ਕਲਰ ਚੈੱਕ ਕਰੀ ਚੱਲੋ ਜੀ ਤੁਸੀਂ ਸਾਡੇ ਕੋਲੋਂ ਤੇ ਸਕਰੀਨਸ਼ਾਟ ਲਈ ਚੱਲੋ ਜੀ। ਠੀਕ ਹੈ ਜੀ, ਜਿਹੜਾ ਤੁਹਾਨੂੰ ਕਲਰ ਪਸੰਦ ਆਉਂਦਾ ਸਕਰੀਨਸ਼ਾਟ ਲਈ ਚੱਲੋ। ਸਾਰੇ ਕਲਰ ਸਾਨੂੰ ਸਾਡੇ ਕੋਲੋਂ ਅਵੇਲੇਬਲ ਮਿਲਣਗੇ, ਦੋ ਦੋ ਪੀਸ ਮਿਲਣਗੇ ਤੁਹਾਨੂੰ। ਪ੍ਰਾਈਸ ਸਾਡੀ ਸਿਰਫ ਜੈਨੂਅਨ ਜੀ ਹੈ ਜੀ। ਦੋ ਪੀਸ ਬਾਏ ਕਰੋਗੇ ਤਾਂ ਤੁਹਾਨੂੰ 250 ਦੇ ਵਿੱਚ ਦੋ ਪੀਸ ਪੈਣ ਵਾਲੇ ਆ ਜੀ। ਠੀਕ ਹੈ ਜੀ, ਜੇਕਰ ਇੱਕ ਪੀਸ ਬਾਏ ਕਰ ਰਹੇ ਹੋ ਤਾਂ ਤੁਹਾਨੂੰ ਪੀਸ ਜਿਹੜਾ 150 ਦਾ ਪੈਣ ਵਾਲਾ। ਠੀਕ ਹੈ ਜੀ, ਸਟੱਫ ਚੈੱਕ ਕਰੋ, ਗਲਾਸ ਸ਼ਿਮਰ ਰਹਿਣ ਵਾਲਾ ਸਟੱਫ ਹੈ। ਗੋਲਡਨ ਕਲਰ ਮਿਲੂਗਾ, ਮਾਊਸ ਕਲਰ ਮਿਲੂਗਾ। ਇਹ ਗੋਲਡਨ ਸ਼ੇਡ ਚ ਹੈ ਜੀ। ਥੋੜਾ ਜਿਹਾ ਕਲਰ ਕਈ ਵਾਰੀ ਲਾਈਟ ਆਉਂਦਾ ਪੀਸਾਂ ਦਾ, ਪਰ ਜਿਹੜੇ ਪੀਸਾਂ ਦਾ ਥੋੜਾ ਜਿਹਾ ਕਲਰ ਬੜਾ ਸੋਹਣਾ ਜਿਹਾ ਜੀ, ਡਾਰਕ ਜਿਹਾ ਕਲਰ ਹੈ ਜੀ, ਪੀਸ ਹੈ ਲਵੰਡਰ ਕਲਰ ਚ ਹੈ।
ਇਹ ਵੀ ਤੁਹਾਨੂੰ ਦੋ ਪੀਸ ਮਿਲਣਗੇ ਜੀ। ਕਲਰ ਬੜੇ ਪਿਆਰੇ ਜਿਹੇ ਰਹਿਣ ਵਾਲੇ ਸਾਰੇ ਪੀਸਾਂ ਦੇ। ਠੀਕ ਹੈ ਜੀ, ਕੱਲ ਵੀ ਸਾਡੀ ਵੀਡੀਓ ਆਈ ਸੀ, ਪਰ ਜਿਹੜੀਆਂ ਮੇਰੀਆਂ ਭੈਣਾਂ ਨੂੰ ਉਹ ਪੀਸ ਨਹੀਂ ਮਿਲੇ ਸੀ, ਦੁਬਾਰਾ ਵੀਡੀਓ ਲੈ ਕੇ ਆਏ ਆ। ਜਿਨ੍ਹਾਂ ਨੇ ਇਹਨਾਂ ਵਿੱਚੋਂ ਕੋਈ ਸਿਲੈਕਟ ਕਰਨਾ, ਤੁਸੀਂ ਸਿਲੈਕਟ ਕਰਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਚੈੱਕ ਕਰੀ ਚੱਲੋ ਜੀ, ਚੈੱਕ ਕਰੀ ਚੱਲੋ, ਅਲੱਗ-ਅਲੱਗ ਕਲਰ ਆਉਣਗੇ। ਸਾਰੇ ਕਲਰ ਹੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਜੀ। ਇਹ ਅਲੱਗ ਕਲਰ ਆਊਗਾ, ਸਕਿਨ ਕਲਰ ਦੀ ਸ਼ੇਡ ਚ ਆ ਜੀ। ਇਹ ਮਾਊਸ ਕਲਰ ਆਊਗਾ ਜੀ, ਰਾਇਲ ਬਲੂ ਕਲਰ ਆਊਗਾ। ਜਲਦੀ ਜਲਦੀ ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਪ੍ਰਾਈਸ ਸਿਰਫ ਜੈਨੂਅਨ ਜਿਹੀ ਰਹਿਣ ਵਾਲੀ ਹੈ ਜੀ। ਜੈਨੂਅਨ ਜਿਹੀ ਪ੍ਰਾਈਸ ਲੈ ਕੇ ਆਏ ਤੁਹਾਡੇ ਵਾਸਤੇ। ਸਿਰਫ 150 ਦੇ ਵਿੱਚ ਇੱਕ ਪੀਸ, ਕੱਟ ਰਹੂਗੀ 4.5 ਮੀਟਰ ਦੀ। ਠੀਕ ਹੈ ਜੀ, 4.5 ਮੀਟਰ ਦੀ ਕੱਟ ਰਹਿਣ ਵਾਲੀ ਹੈ, 150 ਦੇ ਵਿੱਚ ਇੱਕ ਪੀਸ। ਜੇਕਰ ਦੋ ਪੀਸ ਬਾਏ ਕਰ ਰਹੇ ਹੋ, ਤੁਹਾਨੂੰ 250 ਦੇ ਵਿੱਚ ਦੋ ਪੀਸ ਪੈਣ ਵਾਲੇ ਆ ਜੀ। 125 ਰੁਪਏ ਦਾ ਹੀ ਇੱਕ ਪੀਸ ਪਊਗਾ ਜੀ। ਬੜੀ ਵੱਡੀ ਆਫਰ ਲੈ ਕੇ ਆਏ ਤੁਹਾਡੇ ਵਾਸਤੇ। ਠੀਕ ਹੈ ਜੀ, ਬੜੀ ਆਫਰ ਲੈ ਕੇ ਆਏ ਆ। ਕਲਰ ਬੜੇ ਸੋਹਣੇ ਜਿਹੇ ਰਹਿਣ ਵਾਲੇ ਆ ਜੀ, ਸਾਰੇ ਕਲਰ ਬੜੇ ਸੋਹਣੇ ਜਿਹੇ ਰਹਿਣ ਵਾਲੇ ਆ। ਚੈੱਕ ਕਰੀ ਚੱਲੋ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ ਜੀ। ਲਾਈਟ ਸ਼ੇਡ, ਬੜੇ ਪਿਆਰੇ ਜਿਹੇ ਸ਼ੇਡ ਆ ਜੀ, ਇਹਨਾਂ ਉੱਪਰ ਵਰਕ ਬੜਾ ਪਿਆਰਾ ਜਿਹਾ ਹੁੰਦਾ ਜੀ। ਤੁਸੀਂ ਇਹਦੇ ਨੀਚੇ ਕੋਈ ਐਦਾਂ ਨਹੀਂ ਤੁਸੀਂ ਟਾਫਟਾ ਲਗਾਉਣਾ ਜੀ, ਆਰਾਮ ਨਾਲ ਕਾਟਨ ਯੂਜ਼ ਕਰ ਸਕਦੇ ਹੋ ਤੁਸੀਂ, ਕਾਟਨ ਸਟੱਫ ਯੂਜ਼ ਕਰ ਸਕਦੇ ਹੋ ਜੀ। ਕਾਟਨ ਸਟੱਫ ਤੁਸੀਂ ਯੂਜ਼ ਕਰ ਸਕਦੇ ਹੋ ਜੀ, ਐਦਾਂ ਨਹੀਂ ਹੈਗਾ ਤੁਸੀਂ ਟਾਫਟਾ ਹੀ ਲਗਾਉਣਾ। ਬੜੇ ਪਿਆਰੇ ਜਿਹੇ ਕਲਰ ਲੈ ਕੇ ਆਏ ਤੁਹਾਡੇ ਵਾਸਤੇ। ਦੋ ਦੋ ਕਲਰ ਅਵੇਲੇਬਲ ਮਿਲਣਗੇ ਤੁਹਾਨੂੰ, ਦੋ ਦੋ ਕਲਰ ਅਵੇਲੇਬਲ ਮਿਲਣਗੇ, ਦੋ ਦੋ ਪੀਸ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ। ਚੈੱਕ ਕਰੀ ਚਲੋ। ਬਹੁਤ ਪਿਆਰੇ ਪੀਸ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ ਜੀ। ਸਿਰਫ ਪ੍ਰਾਈਸ ਜੈਨੂਅਨ ਜੀ। ਠੀਕ ਹੈ ਜੀ, ਸਾਡੀ ਵੀਡੀਓ ਆਉਂਦੀ ਰਹੂਗੀ ਪਲੇਨ ਸਟੱਫ ਦੇ ਵਿੱਚ। ਤੁਹਾਨੂੰ ਵਰਕ ਵਾਸਤੇ ਬੜਾ ਸੋਹਣਾ ਸੋਹਣਾ ਪਲੇਨ ਸਟੱਫ ਮਿਲੂਗਾ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰੋ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਇਹ ਵਾਲੇ ਪੀਸ ਲੈਣਾ ਚਾਹੁੰਦੇ ਹੋ, ਤਾਂ ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਮੇਰੀ ਸ਼ਾਪ ਦਾ ਜੋ ਐਡਰੈਸ ਹੈ, ਅਸੀਂ ਡਿਸਟ੍ਰਿਕਟ ਮਾਨਸਾ ਬੁਢਲਾਡਾ ਤੋਂ ਬਿਲੋਂਗ ਕਰਦੇ ਹਾਂ ਜੀ।
ਠੀਕ ਹੈ ਜੀ, ਜੇਕਰ ਤੁਸੀਂ ਬੁਢਲਾਡੇ ਪਹੁੰਚ ਕੇ ਭਿੱਖੀ ਰੋਡ ਤੋਂ ਆ ਰਹੇ ਹੋ ਜੀ, ਤਾਂ ਤੁਹਾਨੂੰ ਰੇਲਵੇ ਪੁਲ ਕ੍ਰਾਸ ਕਰਕੇ, ਜਦੋਂ ਤੁਸੀਂ ਰੇਲਵੇ ਪੁਲ ਕ੍ਰਾਸ ਕਰ ਲਿਆ ਜੀ, ਉਹਦੀ ਲੈਫਟ ਸਾਈਡ ਅੰਦਰ ਨੂੰ ਆਉਣਾ ਹੈ ਤੇ ਫਸਟ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ ਬੋਹਾ ਰੋਡ ਵੱਲੋਂ ਆ ਰਹੇ ਹੋ, ਰਤੀਆ ਬੋਹਾ ਰੋਡ ਵੱਲੋਂ ਆ ਰਹੇ ਹੋ, ਤਾਂ ਤੁਸੀਂ ਰੇਲਵੇ ਪੁਲ ਨੂੰ ਕ੍ਰਾਸ ਨਹੀਂ ਕਰਨਾ। ਠੀਕ ਹੈ ਜੀ, ਉਹਦੀ ਰਾਈਟ ਸਾਈਡ ਆਉਣਾ, ਰਾਈਟ ਸਾਈਡ ਆ ਕੇ ਤੁਸੀਂ ਪੁਲ ਦੇ ਨੀਚੇ ਨੂੰ ਰਾਈਟ ਸਾਈਡ ਆਉਣਾ, ਰਾਈਟ ਸਾਈਡ ਆ ਕੇ ਤੁਸੀਂ ਪਹਿਲੀ ਗਲੀ 'ਚ ਐਂਟਰ ਕਰਨਾ ਜੀ। ਗਲੀ ਦੇ ਮੋੜ ਤੇ ਸਾਡੇ ਲਿਖਿਆ ਹੋਇਆ Waheguru Cloth House, ਤਾਂ ਉਸ ਗਲੀ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਇਹ ਦੋ ਪੀਸ ਆ ਜੀ ਸਾਡੇ ਕੋਲੇ, 4-4 ਮੀਟਰ ਦੇ ਕ੍ਰਸ਼ ਦੇ ਵਿੱਚ ਵੀ ਤੁਹਾਨੂੰ ਪੀਸ ਮਿਲਣਗੇ। ਇਹ ਵੀ ਦੋ ਪੀਸ ਰਹਿਣ ਵਾਲੇ ਆ। ਦੇਖੋ ਜੀ, ਬੜੇ ਪਿਆਰੇ ਜਿਹੇ ਕਲਰ ਲੈ ਕੇ ਆਏ ਤੁਹਾਡੇ ਵਾਸਤੇ। ਖਾਦੀ ਦੇ ਵਿੱਚ ਰਹੂਗਾ ਜੀ ਇਹ। ਇਹ ਵੀ ਖਾਦੀ 'ਚ ਰਹਿਣ ਵਾਲਾ ਜੀ, ਇਹ ਵੀ ਖਾਦੀ 'ਚ ਰਹਿਣ ਵਾਲਾ ਜੀ, ਇਹ ਵੀ ਮਾਊਸ ਕਲਰ ਵੀ ਖਾਦੀ 'ਚ ਰਹਿਣ ਵਾਲਾ ਜੀ, ਇਹ ਵੀ ਖਾਦੀ 'ਚ ਰਹਿਣ ਵਾਲਾ ਜੀ। ਚੈੱਕ ਕਰੀ ਚੱਲੋ, ਪੀਸ ਬੜੇ ਪਿਆਰੇ ਜਿਹੇ ਲੈ ਕੇ ਆਏ ਆ। ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਹੋਰ ਭੈਣਾਂ ਨੂੰ ਵੀ ਮੇਰੀ ਵੀਡੀਓ ਸ਼ੇਅਰ ਕਰਿਓ ਤਾਂ ਕਿ ਉਹ ਵੀ ਇਹਨਾਂ ਪੀਸਾਂ ਦਾ ਸਾਡੇ ਕੋਲੋਂ ਲਾਭ ਲੈ ਸਕਣ ਜੀ। ਬੜੇ ਸਸਤੀ ਜਿਹੀ ਰੇਟ ਵਿੱਚ, ਜੈਨੂਅਨ ਜਿਹੀ ਰੇਟ ਵਿੱਚ ਅਸੀਂ ਤੁਹਾਡੇ ਵਾਸਤੇ ਪੀਸ ਲੈ ਕੇ ਆਏ ਆ। ਸਾਰੇ ਇਹ ਵਾਲੇ ਪੀਸ ਸਾਡੇ ਕੋਲੋਂ ਬਾਏ ਕਰ ਸਕਣ। ਸਿਰਫ 125 ਰੁਪਏ ਦਾ ਪੀਸ ਪੈਣਾ ਜੇਕਰ ਤੁਸੀਂ ਦੋ ਪੀਸ ਬਾਏ ਕਰਦੇ ਆ ਜੀ। ਜੇਕਰ ਤੁਸੀਂ ਦੋ ਪੀਸ ਬਾਏ ਕਰਦੇ ਹੋ ਤਾਂ 125 ਰੁਪਏ ਦਾ ਪੈਣਾ ਤੁਹਾਨੂੰ ਪੀਸ 4.5 ਮੀਟਰ ਦੀ ਕੱਟ ਵਿੱਚ। ਠੀਕ ਹੈ ਜੀ, ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ, ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।